ਮੈਂ ਪਹਿਲੇ ਇਨਸੀਡੈਂਟ ਦੀ ਗੱਲ ਕਰਦਾ ਜੀ ਇਹਨਾਂ ਨੇ 21 ਤਰੀਕ ਨੂੰ ਇੱਕ ਦਲਵਿੰਦਰ ਸਿੰਘ ਤੇ ਉਹਦਾ ਜੀਜਾ ਮਨਜਿੰਦਰ ਸਿੰਘ ਉਹਨੂੰ ਸੈਣੀ ਡੀਐਸਪੀ ਨੇ ਅੰਮ੍ਰਿਤਸਰ ਤੋਂ ਚੱਕਿਆ ਸ਼ਾਮ ਤੱਕ ਅੰਮ੍ਰਿਤਸਰ ਬਿਜ਼ਨਸ ਬਿਊਰੋ 'ਚ ਰੱਖਿਆ 164 ਦੇ ਬਿਆਨ ਦਿਖਾਇਓ ਕਿ ਇੱਥੇ ਸਾਈਨ ਕਰ ਦੇ ਤਾਂ ਤੇਰਾ ਛੁਟਕਾਰਾ ਹੋਊ ਨੇ ਤੋਂ ਹੁਣ ਨਹੀਂ ਉਸ ਵਿਚਾਰੇ ਬੰਦੇ ਨੂੰ ਦਲਵਿੰਦਰ ਸਿੰਘ ਨੂੰ 9 ਵਾਰ ਪੁਲਿਸ bula ਚੁੱਕੀ ਹੈ ਪੁਲਿਸ ਸਾਰਾ ਦਿਨ ਉਹਦੇ ਘਰੇ ਬੈਠੀ ਰਹਿੰਦੀ ਹੈ ਉਹਦੇ ਘਰੇ ਬੱਚੇ ਨੇ ਤੇ ਲੇਡੀਜ਼ ਨੇ ਜਿਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ ਚੱਕ ਕੇ ਹਰ ਵਾਰ ਲੈ ਜਾਂਦੇ ਨੇ ਉਹਦਾ ਕੀ ਕਸੂਰ ਹੈ ਕਿ ਉਹਦੇ ਭਰਾ ਨੇ ਰੁਪਿੰਦਰ ਸਿੰਘ ਜੋ ਮਰ ਗਿਆ ਜੋ ਜਿਹਦੀ ਡੈਥ ਹੋ ਚੁੱਕੀ ਹੈ ਜੋ ਉਸ ਤੋਂ 15 ਸਾਲ ਵੱਡਾ ਸੀ ਉਹਨੇ ਇੱਕ ਕੰਪਨੀ ਵਿੱਚ ਸ਼ੇਅਰ ਪਰਚੇਸ ਕੀਤੇ ਸੀ ਹੁਣ ਐਵੀਡੈਂਸ ਉਹਨੂੰ ਇਹ ਧੱਕੇ ਨਾਲ ਫੈਬਰਿਕਟ ਕਰਾਇਆ ਜਾ ਰਿਹਾ ਕਿ ਤੂੰ ਇਹ ਲਿਖ ਦੇ ਕਿ ਤੂੰ ਪੈਸੇ ਨਹੀਂ ਲਾਇਏ ਸੀ ਰੁਪਿੰਦਰ ਸਿੰਘ ਨੇ ਨਹੀਂ ਲਾਇਏ ਸੀ ਇਹ ਕੈਸ਼ ਜਿਹੜਾ ਹੈ ਵਿਕ੍ਰਮ ਸਿੰਘ ਮਜੀਠੀਆ ਨੇ ਤੈਨੂੰ ਦਿੱਤਾ ਸੀ ਤੇ ਤੂੰ ਆਪਦੇ ਖਾਤੇ 'ਚ ਪਾ ਕੇ ਇਹਨਾਂ ਕੰਪਨੀਆਂ 'ਚ ਪਾ ਦਿੱਤਾ ਉਹਨੂੰ ਚੱਕ ਕੇ ਲੈ ਗਏ 21 ਤਰੀਕ ਨੂੰ ਦੋ ਗੱਡੀਆਂ 'ਚ ਇੱਕ ਅਰਟੀਗਾ 'ਚ ਇੱਕ ਬਰੀਜ਼ਾ 'ਚ ਦੋਨੋਂ ਸਫੇਦ ਰੰਗ ਦੀਆਂ ਉਹਦੇ ਬਾਅਦ ਉਹਨੂੰ ਇੱਕ ਅੰਮ੍ਰਿਤਸਰ ਦੇ ਦੋਨਾਂ ਨੂੰ ਜੀਜਾ ਸਾਲਣ ਦੋਨਾਂ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹੋਟਲ ਵਿੱਚ ਰਾਤੀ ਰੱਖਿਆ ਜਾਂਦਾ ਹੈ ਡੀਐਸਪੀ ਦੇ ਨਾਲ। ਔਰ ਉਹ ਕਮਰਾ ਨੰਬਰ 4008 ਹੈ ਜਿੱਥੇ ਰੱਖਿਆ ਗਿਆ ਸੀ। ਉੱਥੇ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਟਾਰਚ ਮਾਰੀ ਗਈ, ਟਾਰਚਰ ਕੀਤਾ ਗਿਆ। ਤੇ ਸਵੇਰੇ ਕਰੀਬਨ ਪੌਣੇ 4 ਵਜੇ ਇਹਨਾਂ ਨੂੰ ਵਿਜੀਲੈਂਸ ਵਾਸਤੇ ਵਿਜੀਲੈਂਸ ਦਫ਼ਤਰ ਮੁਹਾਲੀ ਲੈ ਕੇ ਗਏ। ਜਦ ਉੱਥੇ ਉਹ ਪਹੁੰਚਦੇ ਨੇ ਤੇ ਅੱਧੇ ਘੰਟੇ ਵਿੱਚ ਆਈਓ ਇੰਦਰਪਾਲ ਸਿੰਘ ਉੱਥੇ ਪਹੁੰਚ ਜਾਂਦੇ ਨੇ। ਤੇ ਹਰ ਕਿਸਮ ਦੇ ਉਹਨਾਂ ਨਾਲ ਗਾਲ ਗਲੋਚ ਕਰਦੇ ਨੇ ਤੰਗ ਪਰੇਸ਼ਾਨ ਕਰਦੇ ਨੇ ਕਿ ਇੱਥੇ ਸਾਈਨ ਕਰ ਦੇ 164 ਦੇ ਬਿਆਨ ਤੂੰ ਸਾਈਨ ਕਰ ਦੇ ਉਹ ਨਹੀਂ ਹਟਦਾ ਜੀ ਤਾਂ ਫਿਰ ਉਹਨਾਂ ਨੂੰ ਏਆਈਜੀ ਸਾਹਿਬ ਦੇ ਦਫ਼ਤਰ ਲੈ ਜਾਂਦੇ ਜੋ ਉਹਨਾਂ ਨੂੰ ਉਹਨਾਂ ਤੇ ਤਸ਼ੱਦਦ ਹੁੰਦੀ ਜਦੋਂ ਫਿਰ ਨਹੀਂ ਮੰਨਦਾ then gs bans his put on the job ਜੋ ਉਹਨਾਂ ਨੂੰ ਮਾਂ ਪੈਣ ਦੀਆਂ ਗਾਣਾ ਕੱਢਦਾ ਹੈ ਥ੍ਰੈਟਨ ਕਰਦਾ ਹੈ ਉਹਨਾਂ ਦੀ ਫੋਟੋ ਖਿੱਚਦਾ ਹੈ ਆਪ ਦੇ ਮੋਬਾਈਲ ਫੋਨ ਤੋਂ ਫਿਰ ਆਪ ਦੇ ਚਹੀਤੀ ਇੰਸਪੈਕਟਰ ਦਰਬਾਰਾ ਸਿੰਘ ਨੂੰ ਫੋਨ ਕਰਕੇ ਕਹਿੰਦਾ ਜਾਂਦੇ ਨਿਕਲਣਗੇ ਆਪਦੀ ਟੀਮਾਂ ਭੇਜ ਦੇ ਇਹਨਾਂ ਦੇ ਇੰਕਾਊਂਟਰ ਕਰ ਲੈ ਫਿਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਾਰਡਰ ਲਾਈਨ ਬਾਰਡਰ ਸਟੇਟ ਤੇ ਹੈਗੇ ਹੋ ਤੁਹਾਨੂੰ ਮੈਂ ਐਨਡੀਪੀਐਸ ਕੇਸ ਪਾਦਣਾ ਵੱਡੇ ਵੱਡੇ ਤੋਂ ਮੈਂ ਨਹੀਂ ਡਰਦਾ ਤੁਸੀਂ ਕਿਸ ਚੀਜ਼ ਕਿਸੇ ਦੀ ਮੁੱਲੀ ਹੋ ਇਸ ਕਿਸਮ ਦੀ ਨਾ ਤਾਂ ਤਸ਼ੱਦਦ ਕੀਤੀ ਤੇ ਇਹਨਾਂ ਦਾ ਜਿਹੜਾ ਪਰਿਵਾਰ ਸੀ ਉਹਨੂੰ ਲੱਭ ਰਿਆ ਸੀ ਫੋਰਚੂਨੇਟਲੀ ਸਾਡੀ ਕੰਟਰੀ 'ਚ ਰੂਲ ਆਫ ਲਾਅ ਹੈ ਪਰਿਵਾਰ ਨੇ ਹੈਬੀਸ ਕੋਰਪਸ ਰਿਟ ਪਟੀਸ਼ਨ ਫਾਈਲ ਕੀਤੀ ਜੋ ਮਾਨਯੋਗ ਹਾਈ ਕੋਰਟ ਕੋਲ 22/2025 ਨੂੰ ਲੱਗੀ ਜਿਸ ਦਾ ਨੰਬਰ ਸੀ ਆਰ ਡਬਲਯੂ ਪੀ 7946 ਆਫ 2025 ਜਿਹਦੇ ਵਿੱਚ ਦੱਸਿਆ ਗਿਆ ਕਿ ਦੋ ਡੈਟੀਨੀ ਉਸ ਨੇ ਜੋ ਇਲਲੀਗਲ ਕਸਟਡੀ ਵਿੱਚ ਨੇ ਇੱਕ ਦਿਲਵਿੰਦਰ ਸਿੰਘ ਇੱਕ ਮਨਜਿੰਦਰ ਸਿੰਘ ਪਟੀਸ਼ਨ ਨੂੰ ਪੜ੍ਹ ਕੇ ਆਨਰੇਬਲ ਕੋਰਟ ਨੇ ਇਹ ਮੰਨਿਆ ਕਿ ਇਹ ਇਲਲੀਗਲ ਡਿਟੇਨਸ਼ਨ ਜਾਂ ਕਸਟਡੀ ਵਿੱਚ ਨੇ ਵਾਰੰਟ ਆਫੀਸਰ ਨੂੰ ਪਾਇੰਟ ਕੀਤਾ ਤੇ ਉਥੇ ਡਾਇਰੈਕਸ਼ਨ ਦਿੱਤੀ ਕਿ ਬਿਜ਼ਨੈਸ ਦਫਤਰ 'ਚੇ ਰੇਡ ਮਾਰੀ ਜਾਵੇ ਤੇ ਉਹ ਜਿਹੜੇ ਡੈਟਿਨਿਊਸ ਨੇ ਉਹਨਾਂ ਨੂੰ ਉਥੋਂ ਕੱਢਿਆ ਜਾਵੇ ਇਹ ਆਰਡਰ ਕਰੀਬਨ 5 ਵਜੇ ਪਾਸ ਹੁੰਦਾ ਹੈ ਸ਼ਾਮ ਦੇ ਜੀ 22nd 5 pm ਐਂਡ ਦ ਵਾਰੰਟ ਆਫੀਸਰ ਐਂਡ ਦ ਲਾਇਰ ਐਂਡ ਦ ਪਿਟੀਸ਼ਨਰ ਅਰਾਈਵ ਐਟ ਬਿਜ਼ਨੈਸ ਆਫਿਸ ਆਬਾਊਟ 1/4 ਪਾਸ 6 ਕਿਉਂਕਿ ਵੀ ਆਰ ਫਾਈਟਿੰਗ ਦ ਸਟੇਟ ਆਫ ਪੰਜਾਬ ਸਰਕਾਰ ਰੋਗ ਸਟੇਟ ਹੈ ਸਰਕਾਰ ਇਲੀਗੈਲਿਟੀਜ਼ ਦੇ ਉੱਪਰੀ ਹੋਈ ਹੈ ਸਰਕਾਰ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਹੀ ਹੈ ਸਰਕਾਰ ਬਿਕਰਮ ਸਿੰਘ ਮਨਜੀਠੀਆ ਨੂੰ ਫਾਲਸਲੀ ਇੰਪਲੀਕੇਟ ਕਰ ਰਹੀ ਹੈ ਤੇ ਇਸ ਕਰਕੇ ਜਿਹੜਾ ਨੋਟਿਸ ਐਡਵੋਕੇਟ ਜਨਰਲ ਦਫ਼ਤਰ ਨੂੰ ਹਰ ਰਿਟ ਚ ਦੇਣਾ ਮੰਡੇਟਰੀ ਹੁੰਦਾ ਉੱਥੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਰਿਟ ਫਾਈਲ ਹੋ ਗਈ ਹੈ ਵਰਡ ਅਫਸਰ ਨਿਕਲ ਗਿਆ ਹੈ ਇਹਨਾਂ ਨੇ ਫਾਈਨਲੀ ਉਹ ਬੰਦਿਆਂ ਨੂੰ ਗੱਡੀ 'ਚ ਪਾ ਕੇ ਉੱਥੋਂ ਕੱਢ ਦਿੱਤਾ ਤੇ ਅੰਮ੍ਰਿਤਸਰ ਵੱਲ ਰਵਾਨਾ ਹੋ ਗਏ ਅੱਧਾ ਘੰਟਾ ਟੱਪੰਦ ਬਾਅਦ ਗੱਡੀ ਉਹਨਾਂ ਨੇ ਸਾਈਡ ਤੇ ਰੋਕ ਲਈ ਉਹਨਾਂ ਦੇ ਨਾਲ ਡੀਐਸਪੀ ਸੈਣੀ ਸੀ ਡੀਐਸਪੀ ਸੈਣੀ ਨੂੰ ਵਿਜੀਲੈਂਸ ਦੇ ਪੁਲਿਸ ਅਫਸਰਾਂ ਨੇ ਉਹਨਾਂ ਦੇ ਫੋਨ ਤੋਂ ਫੋਨ ਕੀਤਾ ਸੈਣੀ ਨੇ ਇਹ ਦੋ ਬੰਦਿਆਂ ਨੂੰ ਟੌਰਚਰ ਕੀਤਾ ਪੱਟਾਂ ਤੋਂ ਫੜਿਆ ਹੱਥਾਂ ਤੋਂ ਫੜਿਆ ਸਪੀਕਰ ਤੇ ਲਾਇਆ ਤੇ ਕਿਹਾ ਕਿ ਪਟੀਸ਼ਨਰ ਨੂੰ ਦੱਸ ਦੇ ਹਰਵਿੰਦਰ ਸਿੰਘ ਨੂੰ ਤੇ ਵਾਰਡ ਅਫਸਰ ਨੂੰ ਦੱਸ ਦੇ ਕਿ ਤੂੰ ਬੱਸ ਤੇ ਬੈਠਾ ਅੰਮ੍ਰਿਤਸਰ ਜਾ ਰਿਹਾ ਹੈ ਤੇ ਤੂੰ ਆਪਣੇ ਆਪ ਬਿਗੈਰ ਸੱਦੇ ਵਿਜੀਲੈਂਸ ਆ ਗਿਆ ਜਦ ਉਹਨੇ ਕਿਹਾ ਜੀ ਕਿ ਤੁਸੀਂ ਮੇਰੇ ਤੇ ਇੰਕਾਊਂਟਰ ਕਰਦੋਂਗੇ ਮੈਂ ਕਿਵੇਂ ਆਪਦੇ ਰਿਸ਼ਤੇਦਾਰ ਨੂੰ ਕਹਿ ਦਵਾ ਕਿ ਤੁਸੀਂ ਕਿ ਮੈਂ ਬਸ ਜੇ ਬੈਠਾ ਮੈਂ ਨਹੀਂ ਇਹ ਗੱਲ ਕਰਦਾ ਉਹਨੇ ਫੋਨ ਬੰਦ ਕਰ ਲਿਆ ਉਹ ਸਿੱਧਾ ਫਿਰ ਅੰਮ੍ਰਿਤਸਰ ਚਲੇ ਗਏ ਤੇ ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਸਾਹਮਣੇ ਜਦ ਰੁਕੇ ਤਾਂ ਵਿਜੀਲੈਂਸ ਅੰਮ੍ਰਿਤਸਰ ਦੀ ਟੀਮ ਉੱਥੇ ਫਿਰ ਖੜੀ ਸੀ ਜੋ ਉਹਨਾਂ ਨੂੰ ਹੁਣ 160 ਸੀਆਰਪੀਸੀ ਉਪਲਿਕ 179 ਬੀਐਨਐਸਐਸ ਦਾ ਨੋਟਿਸ ਦੇ ਰਹੀ ਹੈ ਬੈਕ ਡੇਟ ਦਾ ਕਿ ਇਥੇ ਸੈਂਡ ਕਰ ਦਿਓ ਕਿ ਤੁਸੀਂ ਯੈਸਟਰਡੇ परसों ਦਾ ਦਿੱਤਾ ਡੇਵਰੀਸ਼ਨ ਉਟ ਦੇ ਦਿੱਤਾ ਕਿ ਤੁਸੀਂ ਯੈਸਟਰਡੇ ਉੱਥੇ ਆਪ ਪਹੁੰਚਣਾ ਹੈ so that ਜਿਹੜੀ ਸਾਡੀ ਸਾਰੀ ਇਲੀਗਲ ਕਾਰਵਾਈ ਆਫ ਕੀਪਿੰਗ ਯੂ ਇਨ ਅਨਲੋਫਲ ਕਨਫਾਈਨਮੈਂਟ ਟੇਕਿੰਗ ਅਵੇ ਆਰ ਹਿਊਮਨ ਰਾਈਟਸ ਟੌਰਚਰਿੰਗ ਯੂ ਥ੍ਰੈਟਨਿੰਗ ਯੂ ਫਾਰ ਕ੍ਰੀਏਟਿੰਗ ਫਾਲਸ ਐਵਿਡੈਂਸ ਉਹ ਖਤਮ ਹੋ ਜਾਏ ਤਾਂ ਵੀ ਉਹ ਨਹੀਂ ਟੱਲੇ